ਇਹ ਭਾਂਜਾ ਮੇਰਾ ਜੀ, ਇੱਕ ਕੈਂਟਰ ਗੱਡੀ ਨਾਲ ਐਕਸੀਡੈਂਟ ਹੋਇਆ।
ਜੋ ਸਿੰਘਾਂ ਵਾਲੇ ਬਿਜਲੀ ਗ੍ਰਿਡ ਹੈਗਾ, ਉਹਦੇ ਸਾਹਮਣੇ ਐਕਸੀਡੈਂਟ ਹੋਇਆ ਸੀਗਾ ਕੈਂਟਰ ਦਾ ਤੇ ਮੋਟਰਸਾਈਕਲ ਦਾ ਜੀ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ ਤੇ ਉਹਨਾਂ ਨੂੰ ਲਿਆ ਕੇ ਮੋਰਚਰੀ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜੀ ਸਰਕਾਰੀ ਹਸਪਤਾਲ।
ਇਹ MOGA ਦਿਹਾੜੀ ਲਾ ਕੇ ਸਮਾਨ ਸਾਰਾ ਇਹਦੇ ਕੋਲੇ ਆ ਜੀ, ਰੋਟੀ ਪਾਣੀ ਸਬਜ਼ੀ ਸਾਰਾ ਕੁਝ ਲਈ ਜਾਂਦਾ, ਮੂਹਰੋਂ ਟਰੱਕ ਵਾਲਾ ਕੋਈ ਕੈਂਟਰ ਵਾਲਾ ਵਿੱਚ ਮਾਰ ਗਿਆ ਜੀ, ਉਹ ਥਾਂ ਤੇ ਹੀ ਮੌਤ ਹੋ ਗਈ।
हमारे पास एक पेशेंट आया है, गुरप्रीत सिंह पेशेंट है जो इस- जिसका एक्सीडेंट हुआ है, सिंसावाड़ा में इसका एक्सीडेंट हुआ है।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ?
ਮੈਂ ਸਰਜੀਤ ਸਿੰਘ MOGA ਜੀ, ਰਾਧਾ ਸੁਆਮੀ ਡੇਰਾ ਕੋਟਕਪੂਰਾ ਰੋਡ ਤੇ ਰਹਿਣ ਵਾਲਾ।
ਇੱਕ ਐਕਸੀਡੈਂਟ ਹੋਇਆ, ਕੀ ਲੱਗਦਾ ਸੀ ਤੁਹਾਡੇ, ਕਾਹਦੇ ਨਾਲ ਐਕਸੀਡੈਂਟ, ਕਿੱਥੇ ਹੋਇਆ?
ਇਹ ਭਾਂਜਾ ਮੇਰਾ ਜੀ, ਇੱਕ ਕੈਂਟਰ ਗੱਡੀ ਨਾਲ ਐਕਸੀਡੈਂਟ ਹੋਇਆ।
ਕਿੱਥੇ ਹੋਇਆ?
ਇਹ ਬਿਜਲੀ ਘਰ ਦੇ ਠੇਕੇ ਦੇ ਮੂਹਰੇ ਜੀ।
ਤੇ ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀ?
ਇਹ MOGA ਦਿਹਾੜੀ ਲਾ ਕੇ ਸਮਾਨ ਸਾਰਾ ਇਹਦੇ ਕੋਲੇ ਆ ਜੀ, ਰੋਟੀ ਪਾਣੀ ਸਬਜ਼ੀ ਸਾਰਾ ਕੁਝ ਲਈ ਜਾਂਦਾ, ਮੂਹਰੋਂ ਟਰੱਕ ਵਾਲਾ ਕੋਈ ਕੈਂਟਰ ਵਾਲਾ ਵਿੱਚ ਮਾਰ ਗਿਆ ਜੀ, ਉਹ ਥਾਂ ਤੇ ਹੀ ਮੌਤ ਹੋ ਗਈ।
ਇਹ ਕਾਹਦਾ ਕਾਹਦਾ ਐਕਸੀਡੈਂਟ ਹੋਇਆ ਹੈ?
ਉਹ ਕੰਮ ਮੌਕਾ ਕੰਮ ਗੱਡੀ ਉਧਰੋਂ ਆਉਂਦੀ ਹੈ, ਮੋਟਰਸਾਈਕਲ ਤੇ ਜਾਂਦਾ ਪਿਆ ਸੀ।
ਇਹ ਮੋਟਰਸਾਈਕਲ ਤੇ ਕੈਂਟਰ ਦਾ ਐਕਸੀਡੈਂਟ?
ਹਾਂ, ਪਿੰਡ ਨੂੰ ਜਾਂਦਾ ਪਿਆ ਸੀ, ਉਧਰੋਂ ਬਾਘੇ ਪੁਰਾਣਾ ਨੂੰ ਆ ਰਿਹਾ ਸੀ।
ਕਿੰਨੀ ਕੁ ਉਮਰ ਸੀ?
ਉਮਰ ਹੋ ਗਈ ਵੀਹ ਕੁ ਸਾਲ ਦੀ ਹੈਗੀ ਬਸ।
ਬੱਚੇ ਕਿੰਨੇ ਨੇ?
ਇਹ ਪਹਿਲਾ ਬੱਚਾ ਹੀ ਹੋਣ ਵਾਲਾ ਜੀ, ਚੌਥਾ ਮਹੀਨਾ ਲੱਗਿਆ ਹੋਇਆ ਵਿਆਹ ਨੂੰ।
ਇਹ ਚਾਰ ਮਹੀਨੇ ਹੋਏ ਗਏ?
ਵਿਆਹ ਨੂੰ ਨਹੀਂ, ਬੱਚਾ ਬੱਚਾ ਹੋਣ ਵਾਲਾ ਚੌਥਾ ਮਹੀਨਾ ਹੈ, ਵਿਆਹ ਨੂੰ ਹੋ ਗਿਆ ਹੁਣ ਅੱਠ ਨੌ ਮਹੀਨੇ।
ਹੁਣ ਮੌਕੇ ਤੇ ਪਹੁੰਚੇ ਹੋ ਤੁਸੀਂ ਤੇ ਪੁਲਿਸ ਵਾਲੇ ਪਤਾ ਲੱਗੇ?
ਹਾਂਜੀ ਹਾਂਜੀ police ਉੱਥੇ ਗਈ, ਐਂਬੂਲੈਂਸ ਲੈ ਕੇ ਆਏ ਆ, ਮੁਲਾਜ਼ਮ ਸਾਰਾ ਰੋਡ ਤੇ ਮੌਕਾ ਦੇਖ ਕੇ ਸਾਰਾ ਕੁਛ ਆਇਆ।
ਇਹ ਕਿਹੜੇ ਪਿੰਡ ਜਾ ਰਹੇ?
ਇਹ ਚੰਦ ਪੁਰਾਣੇ ਜੀ।
ਪਿੰਡ ਜਾ ਰਹੇ ਦਿਹਾੜੀ ਕਰਕੇ ਜਾ ਰਹੇ?
ਹਾਂਜੀ। ਹਾਂਜੀ, ਦਿਹਾੜੀ ਕਰਕੇ ਉਹਦਾ ਸੌਦਾ ਪੱਤਾ ਸਾਰਾ ਜਾ ਕੇ ਦੇਖ ਸਕਦੇ ਹੋ, ਉੱਥੇ ਡੁੱਲਿਆ ਪਿਆ ਉਵੇਂ ਉਹ ਸਾਰਾ ਖੁੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਮਾਜ ਸੇਵਾ ਸੁਸਾਇਟੀ ਰਜਿਸਟਰਡ MOGA ਨੂੰ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਜੀ police ਮੁਲਾਜ਼ਮਾਂ ਦੀ ਤੇ ਮੌਕੇ ਤੇ police ਮੁਲਾਜ਼ਮ ਪਹੁੰਚ ਚੁੱਕੇ ਸੀਗੇ। ਜੋ ਸਿੰਘਾਂ ਵਾਲੇ ਬਿਜਲੀ ਗ੍ਰਿਡ ਹੈਗਾ, ਉਹਦੇ ਸਾਹਮਣੇ ਐਕਸੀਡੈਂਟ ਹੋਇਆ ਸੀਗਾ ਕੈਂਟਰ ਦਾ ਤੇ ਮੋਟਰਸਾਈਕਲ ਦਾ ਜੀ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ ਤੇ ਉਹਨਾਂ ਨੂੰ ਲਿਆ ਕੇ ਮੋਰਚਰੀ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜੀ ਸਰਕਾਰੀ ਹਸਪਤਾਲ।
ਇਹ ਪਤਾ ਲੱਗ ਸਕਿਆ ਵੀ ਜਿਹੜਾ ਮੋਟਰਸਾਈਕਲ ਚਾਲਕ ਹੈ ਕਿੱਧਰੋਂ ਆ ਕੇ ਕਿੱਧਰ ਜਾ ਰਿਹਾ ਸੀ?
ਇਹ ਦੱਸਣ ਦੇ ਮੁਤਾਬਕ ਆ ਜੀ ਰਾਹਗੀਰੀਆਂ ਦੇ ਵੀ ਇੱਧਰੋਂ ਸਿੰਘਾਂ ਵਾਲੇ ਪਾਸੇ ਚੰਦ ਪੁਰਾਣੇ ਵੱਲ ਨੂੰ ਜਾ ਰਿਹਾ ਸੀਗਾ ਜੀ।
ਇਹ ਕਿੰਨੀ ਕੁ ਉਮਰ ਹੈਗੀ ਹੈ ਇਸ ਮੋਟਰਸਾਈਕਲ?
ਇਹ ਵੀਹ ਪੱਚੀ ਸਾਲ ਦੇ ਵਿੱਚ ਵਿੱਚ ਉਮਰ ਹੋਊਗੀ ਜੀ, ਨੌਜਵਾਨ ਮੁੰਡਾ ਹੈ ਜੀ।
ਤੇ ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਮੌਤ ਹੋ ਗਈ।
ਪਰਿਵਾਰ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਪਰਿਵਾਰ, ਹਾਂਜੀ, police ਮੁਲਾਜ਼ਮ ਉੱਥੇ ਸੀਗੇ ਪਹੁੰਚੇ ਹੋਏ ਪਹਿਲਾਂ ਦੇ ਹੀ ਤੇ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚ ਚੁੱਕੇ ਸੀਗੇ। ਜੋ ਪਿੰਡ ਦੇ ਰਾਹਗੀਰੀ ਸੀਗੇ ਉੱਥੇ, ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾ ਲਿਆ ਸੀਗਾ ਜੀ।
हमारे पास एक पेशेंट आया है, गुरप्रीत सिंह पेशेंट है जो इस- जिसका एक्सीडेंट हुआ है, सिंसावाड़ा में इसका एक्सीडेंट हुआ है और ये रेजिडेंस इसका चांद पुराना बताया जा रहा है और इसकी उम्र बताई जा रही है लगभग something twenty three year old male, जिसकी सूचना ये ब्रॉड डेड अपने पास आया है और इसकी सूचना police को दे दी गई है और बाकी इसकी बॉडी को मोर्चरी में शिफ्ट करवा दिया गया है।
सर, ये पता लग सका ये एक्सीडेंट कैसे हुआ है?
ये तो अपन को पता नहीं, मतलब रोड ट्रैफिक एक्सीडेंट है, आर एस सी का केस है।
परिवार को सूचित।
परिवार को सर पता नहीं, ये police वाले लेकर आए हैं। हेड कांस्टेबल सतनाम सिंह। ठीक है जी।